ਫਿਲੌਰ 'ਚ ਲੁੱਟ ਦੀਆਂ ਵਾਰਦਾਤਾਂ ਨਹੀਂ ਰੁਕ ਰਹੀਆਂ। ਮਧੂਬਾਲਾ ਵਾਸੀ ਨਕੋਦਰ, ਜੋ ਆਪਣੇ ਪੇਕੇ ਪਰਿਵਾਰ ਰੱਖੜੀ ਬੰਨ੍ਹ ਕੇ ਵਾਪਸ ਨਕੋਦਰ ਜਾਣ ਲਈ ਫਿਲੌਰ ਨੂਰ ਮਹਿਲ ਅੱਡੇ ਤੇ ਖੜ੍ਹੀ ਸੀ, ਨਾਲ ਲੁੱਟ ਖੋਹ ਦੀ ਵਾਰਦਾਤ ਵਾਪਰੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਿਰਮਲ ਚੰਦ ਪੁੱਤਰ ਫਕੀਰ ਚੰਦ ਵਾਸੀ ਫਿਲੌਰ ਨੇ ਦੱਸਿਆ ਕਿ ਉਸ ਦੀ ਭਰਜਾਈ ਮਧੂਬਾਲਾ ਨੇ ਉਸ ਨੂੰ ਦੱਸਿਆ ਕਿ ਦੋ ਔਰਤਾਂ ਨੇ ਉਸ ਨੂੰ ਨਕੋਦਰ ਛੱਡਣ ਦੀ ਗੱਲ ਕੀਤੀ ਅਤੇ ਚਿੱਟੀ ਕਾਰ ਵਿੱਚ ਬਿਠਾ ਲਿਆ। ਕਾਰ ਵਿੱਚ ਇੱਕ ਆਦਮੀ ਵੀ ਮੌਜੂਦ ਸੀ। ਜਦੋਂ ਕਾਰ ਫਿਲੌਰ ਪ੍ਰੀਤਮ ਪੈਲੇਸ ਦੇ ਨੇੜੇ ਪਹੁੰਚੀ, ਤਿੰਨਾਂ ਨੇ ਮਿਲ ਕੇ ਮਧੂਬਾਲਾ ਤੋਂ ਤਕਰੀਬਨ ਪੈਂਤੀ ਸੌ ਰੁਪਏ ਅਤੇ ਬਾਲੀਆਂ ਖੋਹ ਲਈਆਂ ਅਤੇ ਧੱਕਾ ਦੇ ਕੇ ਕਾਰ ਵਿੱਚੋਂ ਬਾਹਰ ਸੁੱਟ ਦਿੱਤਾ। ਇਸ ਮਾਮਲੇ ਦੀ ਸ਼ਿਕਾਇਤ ਫਿਲੌਰ ਥਾਣੇ ਵਿੱਚ ਦਰਜ ਕਰਵਾ ਦਿੱਤੀ ਗਈ ਹੈ ਅਤੇ ਲੋਕ ਇਨਸਾਫ ਮੰਚ ਫਿਲੌਰ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਇਸ ਘਟਨਾ ਦੀ ਉਕਤ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਇਹੋ ਜਿਹਾ ਮਾਮਲਾ ਅੱਜ ਤੋਂ ਡੇਢ ਮਹੀਨੇ ਪਹਿਲਾਂ ਵੀ ਫਿਲੌਰ ਵਿਖੇ ਵਾਪਰਿਆ ਸੀ, ਪਰ ਪੁਲਿਸ ਪ੍ਰਸ਼ਾਸਨ ਇਹਨਾਂ ਦੋਸ਼ੀਆਂ ਨੂੰ ਫੜਨ ਵਿੱਚ ਨਾਕਾਮ ਸਾਬਿਤ ਹੋਈ ਹੈ। ਉਨ੍ਹਾਂ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਮੇਰਾ ਨਾਮ ਨਿਰਮਲ ਚੰਦ ਹੈ।
ਅੰਕਲ, ਕੀ ਮਾਮਲਾ ਸਾਰਾ ਪਤਾ ਲੱਗਾ ਵੀ?
ਮਾਮਲਾ ਇਹ ਆ, ਸ- ਮੇਰੀ ਭਰਜਾਈ ਨਕੋਦਰ ਤੋਂ ਰਾਹੋਂ ਗਈ ਸੀ ਆਪਣੇ ਮਾਪਿਆਂ ਦੇ ਘਰ ਲੱਕੜੀ ਵਾਸਤੇ। ਉਹ ਰਾਤ ਰਹਿ ਕੇ ਸਵੇਰੇ ਅੱਠ ਵਜੇ ਨੌ ਵਜੇ ਉਹ ਨੂਰਮਹਿਲ ਅੱਡੇ 'ਚ ਆ ਗਈ। ਉਹ ਨਕੋਦਰ ਜਾਣਾ ਸੀਗਾ। ਉੱਥੇ ਜਨਾਨੀਆਂ ਖੜੀਆਂ ਸੀ ਆਮ ਤੌਰ ਤੇ ਜਿੰਨੀਆਂ ਬੱਸੇ ਚੜ੍ਹਨ ਵਾਸਤੇ। ਉਹ ਇੱਕ ਦੂਜੇ ਪੁੱਛਣ ਲੱਗੇ, ਭੈਣ ਜੀ ਤੂੰ ਕਿੱਥੇ ਜਾਣਾ, ਭੈਣ ਜੀ ਤੂੰ ਕਿੱਥੇ ਜਾਣਾ? ਉਹ ਕੋਈ ਉਹ ਕਹਿਣ ਲੱਗੇ ਵੀ ਮੈਂ ਨਕੋਦਰ ਜਾਣਾ ਭਾਈ। ਅੱਛਾ, ਉਹ ਦੋ ਜਣੀਆਂ ਜੇ ਠਗਣੀਆਂ ਸੀ ਨਾ, ਉਹ ਵੀ ਕਦੇ ਕੋਲ ਖੜੀਆਂ ਸੀਗੀਆਂ। ਉਹਨੇ ਸੁਣ ਲਿਆ ਵੀ ਇਹ ਨਕੋਦਰ ਜਾਣਾ। ਉਹਨੂੰ ਬਾਅਦ ਚ ਕਹਿਣ ਲੱਗਿਆ, ਭੈਣ ਜੀ ਅਸੀਂ ਵੀ ਨਕੋਦਰ ਜਾਣਾ ਹੈਗਾ ਤੇ ਤੂੰ ਸਾਡੇ ਨਾਲ ਚੱਲ ਚੱਲ। ਉਹਨੇ ਕਿਹਾ ਵੀ ਚਲੋ ਜੇ ਤੁਸੀਂ ਕਿੱਥੇ ਜਾਣਾ ਜੀ, ਪਹਾੜੀਆਂ ਮਾਰੇ ਜਾਣਾ। ਉਹ ਕਹਿੰਦੇ ਅਸੀਂ ਵੀ ਉੱਥੇ ਜਾਣਾ। ਲਓ ਜੀ, ਉਹ ਬਹਿ ਗਈ ਆ। ਜਿਸ ਵੇਲੇ ਬਹਿ ਗਈ, ਜਿਸ ਵੇਲੇ ਹਰੀਪੁਰ ਤੋਂ ਤੇ ਗੰਨੇ ਪਿੰਡ ਦੇ ਸੈਂਟਰ ਗਏ ਨਾ, ਉੱਥੇ ਉਹਨੂੰ ਬਾਲੀਆਂ ਤੇ ਜਿੰਨੇ ਪੈਸੇ ਉਹ ਕੋਲ ਖੋਹ ਕੇ ਤਾਂ ਹੌਲੀ ਗੱਡੀ ਕਰਕੇ ਉਹ ਧੱਕਾ ਮਾਰ ਕੇ ਉਹ ਖੜ ਜੇ ਸੜ ਗਿਆ, ਛੱਡ ਗਿਆ।
ਅੱਛਾ ਜੀ।
ਗੱਡੀ ਗੱਡੀ ਉਹਨਾਂ ਕੋਲ ਕਿਹੜੀ ਸੀਗੀ?
ਗੱਡੀ ਚਿੱਟੀ ਗੱਡੀ ਸੀਗੀ, ਨੰਬਰ ਨਹੀਂ ਉਹਨੂੰ ਪਤਾ ਹੈ ਕੋਈ ਗੱਲ ਆ ਤੇ ਚਿੱਟੀ ਗੱਡੀ ਸੀਗੀ।
ਠੀਕ ਹੈ ਜੀ।
ਤੇ ਦੂਸਰੀ ਵਾਰ ਉਹ ਵਿਚਾਰੀ ਅੱਧਾ ਘੰਟਾ ਘੰਟਾ ਪਰ ਲੋਕਾਂ ਨੂੰ ਹੱਥ ਦਿੰਦੀ ਰਹੀ, ਪਰ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ। ਕਿਸੇ ਨੇ ਇੱਕ ਨੂੰ ਵਿਚਾਰੇ ਨੂੰ ਉਹਨੇ ਗਾਲਾਂ ਗੋਲਾਂ ਕੱਢੀਆਂ ਵੀ ਤੂੰ ਰੁਕ ਰਿਹਾ ਜਾਂ ਮੇਰੀ ਤੂੰ ਗੱਲ ਤਾਂ ਸੁਣ ਲਓ।
ਠੀਕ ਹੈ।
ਅੱਛਾ, ਇੱਕ ਮੋਟਰਸਾਈਕਲ ਵਾਲਾ ਉਹ ਵਿਚਾਰਾ ਲੈ ਕੇ ਤਾਂ ਪਰੇ ਹਰੀਪੁਰ ਦੇ ਨਾ ਗੇਟ ਤੇ ਜਾ ਖੜਾ ਕੀਤਾ ਉਹਨੇ। ਉੱਥੇ ਉਤਰ ਕੇ ਉੱਥੋਂ ਉਹਨ ਬੱਸ ਫੜੀ, ਨਕੋਦਰ ਚਲੇ ਗਈ। ਨਕੋਦਰ ਜਾ ਕੇ ਥਾਣੇ ਚਲੇ ਗਈ। ਉਹ ਕਹਿਣਗੇ ਸਾਡੀ ਨਹੀਂ ਦਰਖਾਸਤ ਬਣਦੀ, ਦਰਖਾਸਤ ਬਣਦੀ ਹੈ ਫਿਲੌਰ, ਫਿਰ ਫਿਲੌਰ ਦਿਓ।
ਠੀਕ ਹੈ।
ਫਿਰ ਉਹ ਮੈਨੂੰ ਉਹਨੂੰ ਫੋਨ ਕੀਤਾ ਵੀ ਤੁਸੀਂ ਭਾਜੀ ਹੈ ਨਾ ਥਾਣੇ ਜਾ ਕੇ ਦਰਖਾਸਤ ਸਾਡੀ ਲਿਖਾ ਕੇ ਜਾਓ। ਹਾਂਜੀ, ਫਿਰ ਮੈਂ ਥਾਣੇ ਹੁਣ ਜਾ ਕੇ ਕੰਪਲੇਂਟ ਕਰਾ ਕੇ ਆਇਆ, ਨੰਬਰ ਲੈ ਕੇ ਆਇਆ। ਇੱਦਾਂ ਬਾਹਰ ਦਾ ਚਿੱਟੀ ਗੱਡੀ ਆ, ਦੋ ਜਨਾਨੀਆਂ, ਇੱਕ ਬੰਦਾ, ਮੋਨਾ ਬੰਦਾ,
ਬਾਲੀਆਂ ਤੋਂ ਇਲਾਵਾ ਹੋਰ ਵੀ ਕੋਈ ਲੁੱਟ ਖੋਹ?
ਬਾਲੀਆਂ ਪੈਸੇ ਤਿੰਨ ਹਜ਼ਾਰ ਰੁਪਈਆ ਸੀਗਾ।
ਠੀਕ ਹੈ ਜੀ।
ਅੱਜ ਸਵੇਰੇ ਨੌ ਕੁ ਵਜੇ ਤੱਕ ਟਾਈਮ ਸੀਗਾ, ਫਿਲੌਰ ਜਿਹੜਾ ਅ, ਬੱਸ ਅੱਡਾ ਆ ਅ, ਨੂਰ ਮਹਿਰ ਵਾਲਾ ਗਾਬਾ ਸਵੀਟ ਦੇ ਸਾਹਮਣੇ, ਉੱਥੇ ਲਗ- ਲਗਭਗ ਅੱਜ ਰਸ ਬਹੁਤ ਸੀਗਾ ਤੇ ਉਹ ਜਿਹੜੀ ਗੱਡੀ ਘੁੰਮ ਰਹੀ ਹੈ ਚਿੱਟੀ, ਲਗਾਤਾਰ ਹੀ ਉਹ ਇਲਾਕੇ ਦੇ ਵਿੱਚ ਘੁੰਮ ਰਹੀ ਹੈ।
ਅੱਛਾ।
ਪਹਿਲਾਂ ਵੀ ਉਹ ਲੁੱਟਾਂ ਖੋਹਾਂ ਕੀਤੀਆਂ ਉਹਨੇ, ਪਹਿਲਾਂ ਵੀ ਕਈ ਬੀਬੀਆਂ ਦੀਆਂ ਬਾਲੀਆਂ ਲਾਹ ਕੇ ਪਹਿਲਾਂ ਉੱਪਰੇ ਵੱਲ ਵੀ ਲਾ- ਲਾਈਆਂ ਤੇ ਇੱਧਰ ਫਿਲੌਰ ਵਿੱਚ ਵੀ ਲਾਈਆਂ। ਹੁਣ ਉਹੀ ਗੱਡੀ ਜਿਹੜੀ ਦੁਬਾਰਾ ਫੇਰ ਆ, ਦੋ ਬੀਬੀਆਂ ਤੇ ਇੱਕ ਬੰਦਾ ਜਿਹੜਾ ਘੁੰਮ ਰਿਹਾ ਆ, ਉਹ ਲਗਾਤਾਰ ਜਿਹੜਾ ਲੁੱਟਾਂ ਖੋਹਾਂ ਕਰ ਰਿਹਾ ਆ। ਜਿਹੜੀ ਉਹ ਅੱਜ ਤੱਕ ਵੀ ਗੱਡੀ ਜਿਹੜੀ ਆ ਫਿਲੌਰ ਦੀ ਗ੍ਰਿਫਤ ਤੋਂ ਬਾਹਰ ਆ। ਅਸੀਂ ਕਈ ਵਾਰੀ ਐਸਐਚਓ ਸਾਹਿਬ ਨੂੰ ਦੱਸ ਚੁੱਕੇ ਆ, ਡਿਪਟੀ ਸਾਹਿਬ ਨੂੰ ਦੱਸ ਚੁੱਕੇ ਆ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਅਸੀਂ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੀ ਉਹ ਲੁੱਟਾਂ ਖੋਹਾਂ ਕਰਨ ਵਾਲੇ ਲੋਕ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਜੇ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਲੋਕਾਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ, ਜਿਹਦੀ ਜ਼ਿੰਮੇਵਾਰੀ ਇਹਨਾਂ ਦੇ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ।